ਹਾਂਜੀ ਦੋਸਤੋ, ਸਾਰਾ ਗਰੁੱਪ ਚੱਲਿਆ। ਹਾਂਜੀ ਹਾਂਜੀ, ਹੁਣ ਜਿਹੜੇ ਸਾਡੇ ਸਾਥੀ ਨਹੀਂ ਆਉਂਦੇ, ਅੱਜ ਉਹਨਾਂ ਨੂੰ ਉਠਾਉਣ ਦੀ ਸ਼ੁਰੂਆਤ ਹੈ। ਹੁਣ ਇੱਕ ਸਾਥੀ ਦੇ ਘਰੇ ਚੱਲਿਆ ਸਾਰਾ ਗਰੁੱਪ। ਬੋਲੇ ਸੋ ਨਿਹਾਲ। ਲਓ ਜੀ, ਉਠਾਉਣ ਚੱਲੇ ਆ ਇੱਕ ਸਾਥੀ ਨੂੰ।
ਰੈਗੂਲਰ ਰੈਗੂਲੇਟਰ ਪਰ ਘੱਟ ਹੁੰਦਾ ਹੈ।
ਜਿਹੜੇ ਨਹੀਂ ਆਉਂਦੇ ਗਰੁੱਪ ਬੰਨਿਓ, ਉਹਨਾਂ ਨੂੰ ਉਠਾਉਣ ਦਾ ਮਿਸ਼ਨ ਹੈ। ਅੱਜ ਇੱਕ ਸਾਥੀ ਦੇ ਘਰੇ ਚੱਲੇ ਆ ਤੇ ਉਹਨੂੰ ਉਠਾਉਣੇ ਆ ਚੱਲ ਕੇ। ਤੇ ਦੂਜੇ ਵੀ ਸਾਡੇ ਗਰੁੱਪ ਵਾਲੇ ਜਿਹੜੇ ਭਰਾ ਨੇ, ਆਪਦਾ ਜਾਗਰੂਕ ਹੋ ਜਾਣ, ਤਕੜੇ ਹੋ ਜਾਣ। ਬ੍ਰੇਕਫਾਸਟ ਉਹਨਾਂ ਦੇ ਘਰੇ ਹੋਇਆ ਕਰੂਗਾ। ਤੇ ਜਾਂ ਉਠਾਉਣੇ, ਅੱਗੇ ਦਿਖਾਉਣੇ ਆ ਬਾਈ ਸਾਨੂੰ। ਜੋ ਬੋਲੇ ਸੋ ਨਿਹਾਲ। ਆ ਸੂਬਾ ਜੀ ਦੀ ਦੁਕਾਨ ਲੰਘ ਗਏ ਜੀ। ਸੂਬਾ ਜੀ ਅਗਵਾਈ ਕਰ ਰਹੇ ਨੇ ਸਾਡੀ ਅੱਜ ਦੀ। ਆ ਜਾਓ, ਆ ਜਾਓ ਸਾਥੀਓ। ਆ ਦੋਸਤੋ, ਇੱਕ ਕੀੜੀ ਦਾ ਆਟਾ ਡੁੱਲ੍ਹ ਗਿਆ।
ਬ੍ਰੇਕ ਮਾਰ ਲਈ, ਬ੍ਰੇਕ।
ਬ੍ਰੇਕ ਮਾਰ ਲੈ, ਇੱਥੇ ਨਿਰਮਲ ਤੋਂ ਕੀੜੀ ਦਾ ਆਟਾ ਡੁੱਲ੍ਹ ਗਿਆ ਜੀ।
ਬਹੁਤ ਜੱਦੋਜਹਿਦ ਕਰਨਾ ਪੈ ਰਿਹਾ ਸਾਰੀ ਟੀਮ ਨੂੰ, ਕਿਉਂਕਿ ਪ੍ਰਧਾਨ ਜੀ ਦਾ ਹੁਕਮ ਹੈ ਵੀ ਚੜ੍ਹਾਈ।
ਹਾਂ, ਬਾਅਦ ਚ ਜਿਹੜੇ ਰਜਾਈਆਂ ਦੱਬੀ ਸੁੱਤੇ ਪਏ, ਉਹਨਾਂ ਨੂੰ ਉਠਾਉਣ ਲਈ।
ਨਹੀਂ, ਇਹ ਸਾਡੇ ਸਾਥੀ ਨੂੰ ਲਵੇੜਿਆ, ਉਹਨਾਂ ਦੇ ਘਰੇ ਨਹਾ ਕੇ ਆਵਾਂਗੇ।
ਹਾਂ। ਪ੍ਰਧਾਨ ਜੀ, ਸੁੱਤੇ ਪਿਆਂ ਨੂੰ ਸਾਡੇ ਸਾਥੀ ਡਿੱਗ ਡਿੱਗ ਉਠਾਉਣ ਜਾਂਦੇ ਆ।
ਸਹੀ ਗੱਲ ਹੈ।
ਆਹ ਦੇਖੋ, ਨਿਰਮਲ ਸਿੰਘ ਦੀ ਇੰਟਰਵਿਊ ਲੈ ਲਓ।
ਨਹੀਂ, ਰੇਤਾ ਹੈਗਾ ਸੀ ਜੀ, ਆਪਾਂ ਡਾਕਟਰ ਭਰਪੂਰ ਦੇ ਘਰ ਨੂੰ ਮੁੜੇ ਜੀ।
ਹਾਂ।
ਨਾਲ ਰੇਤਾ ਸੀਗਾ, ਬਸ ਉਹ ਟਾਇਰ ਫਿਸਲ ਗਿਆ।
ਨਹਾਉਣੇ ਆ, ਡਾਕਟਰ ਭਰਪੂਰ ਦੇ ਨਵਾਵਾਂਗੇ ਤੈਨੂੰ, ਆ ਜਾ।
ਨਿਸ਼ਾਨੀ ਕਰਕੇ।
ਆ ਲਓ ਜੀ, ਸਾਰਾ ਗਰੁੱਪ ਚੱਲਿਆ ਹਮਲੇ ਤੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਲਓ ਜੀ, ਜੈਕਾਰੇ ਲਾਉਂਦਾ EcoWheeler cycle group ਪ੍ਰਧਾਨ ਜੀ ਦੀ ਅਗਵਾਈ ਚ, ਸੂਬਾ ਜੀ ਦੀ ਅਗਵਾਈ ਚ ਪਹੁੰਚ ਚੁੱਕਿਆ ਭਰਪੂਰ ਸਿੰਘ ਦੇ ਘਰੇ। ਬੋਲੇ ਸੋ ਨਿਹਾਲ।
ਉੱਠੋ, ਉੱਠੋ।
ਭਰਪੂਰ ਸਿੰਘ ਜੀ।
ਜਾਗੋ, ਜਾਗੋ।
ਭਰਪੂਰ ਸਿੰਘ ਜੀ।
ਉੱਠੋ, ਉੱਠੋ।
ਭਰਪੂਰ ਸਿੰਘ ਜੀ।
ਜਾਗੋ, ਜਾਗੋ।
ਭਰਪੂਰ ਸਿੰਘ ਜੀ। ਭਰਪੂਰ ਸਿੰਘ ਜੀ। ਸਤਿ ਸ੍ਰੀ ਅਕਾਲ ਜੀ। ਬੁਲਾਓ, ਡਾਕਟਰ ਸਾਹਿਬ ਕਿੱਥੇ ਨੇ?
ਸਤਿ ਸ੍ਰੀ ਅਕਾਲ। ਉਹ ਦੇਖੋ, ਭਰਪੂਰ ਸਿੰਘ ਨੇ ਬੂਟ ਤਾਂ ਐਂ ਰੱਖਿਆ ਜਿਵੇਂ ਬਰਫ਼ 'ਚ ਜਾਣਾ ਹੁੰਦਾ। ਆਉਂਦੇ ਇੱਥੇ ਸਾਈਕਲ ਚਲਾਉਣ ਵੀ ਨਹੀਂ।
ਇਹ ਤਾਂ ਸਿਆਚਨ ਵਾਲੇ ਵਾਂਗੂ ਕਰ ਰੱਖਿਆ ਜੀ।
ਲਓ ਜੀ, ਸਾਰਾ ਗਰੁੱਪ ਪਹੁੰਚ ਚੁੱਕਿਆ ਭਰਪੂਰ ਸਿੰਘ ਦੇ ਘਰੇ।
ਆਜੋ ਆਜੋ, ਕੋਈ ਨਹੀਂ ਮੰਨ ਰਿਹਾ, ਠੀਕ ਹੈ ਨਾ? ਹੁਣ 3 ਦਿਨ ਹੋ ਗਏ, ਸਾਰੇ ਅਲਰਟ ਕਰੀ ਜਾਂਦੇ ਆ, ਫਿਰ ਵੀ ਨਹੀਂ ਕੋਈ ਮੰਨ ਰਿਹਾ। ਪਿਆਰ ਵੀ ਅਸੀਂ ਕਰ ਕਰ ਦੇਖ ਲਿਆ, ਫਿਰ ਹੋ ਗਿਆ ਲਾਲਚ। ਲਾਲਚ ਅਸੀਂ ਦੇਣਾ ਨਹੀਂ। ਤੁਸੀਂ ਕਿਹੜਾ ਜਵਾਕ ਹੋ ਵੀ ਟੋਫੀਆਂ ਦੇ ਲਾਲਚ ਨਾਲ ਲੈ ਜਾਂਗੇ।
ਬਿਲਕੁਲ, ਬਿਲਕੁਲ ਜੀ।
ਲਾਲਚ ਅਸੀਂ ਦੇਣਾ ਨਹੀਂ। ਹੁਣ ਰਹਿ ਗਿਆ ਕੱਲਾ ਡੰਡਾ। ਡੰਡਾ।
ਹਾਂ।
ਹੁਣ ਡੰਡੇ ਨਾਲ ਭਾਈ ਤੁਸੀਂ ਮੰਨਣਾ, ਠੀਕ ਹੈ। ਸਵੇਰੇ ਆ ਜਾਓ ਸਾਰੇ ਜਣੇ, ਨਹੀਂ ਤਾਂ ਤਿਆਰੀ ਤੁਹਾਡੀ ਆ। ਤੁਸੀਂ ਜਿਹੜਾ ਸੁਣੀ ਜਾਂਦੇ ਹੋ ਨਾ, ਤੁਹਾਡੇ ਹੀ ਆਉਣਾ ਸਵੇਰੇ ਅਸੀਂ, ਠੀਕ ਹੈ ਨਾ? 15 ਤਰੀਕ ਲਿਸਟ ਬਹੁਤ ਵੱਡੀ ਹੋ ਗਈ ਸੀ 15 ਤਰੀਕ ਦੀ, ਅਗਾਊਂ ਕੰਮ ਚਲਾਤਾ। ਅੱਜ 13 ਤਰੀਕ ਹੈ। ਅੱਗੇ ਪ੍ਰਧਾਨ ਜੀ ਦਾ ਹੁਕਮ ਸੀ ਵੀ 13 ਨੂੰ ਹੀ ਚੱਕ ਦੋ ਰੇਸ। ਅੱਜ ਦੋ ਬੰਦੇ ਅਲਰਟ ਤੇ ਨੇ, ਇੱਕ ਬੰਦੇ ਨੂੰ ਤਾਂ ਸੂਚਨਾ ਮਿਲ ਗਈ, ਇੱਕ ਲਿਸਟ ਲੀਕ ਹੋ ਰਹੀ ਹੈ।
ਹਾਂ, ਇਹਨਾਂ ਨੂੰ, ਹਰਜੀਤ ਸਿੰਘ ਨੂੰ।
ਕਣਕ ਵਾਲੀਆ ਜੀ ਕੈਂਚੀਆਂ ਤੇ ਪਹੁੰਚ ਗਏ ਸੀ। ਕੋਈ ਲਿਸਟ ਵੀ ਲੀਕ ਕਰ ਰਿਹਾ ਆਪਣਾ ਬੰਦਾ। ਜਿਹੜੀ ਲਿਸਟ ਬਣੀ ਹੋਈ ਹੈ ਭਾਈ ਸੀਰੀਅਲ ਵਾਈਜ਼, ਉਹ ਲੀਕ ਨਾ ਕਰੀ ਜਾਵੇ। ਕੱਲ੍ਹ ਨੂੰ ਬੰਦੇ ਤਿਆਰ ਰਹਿਣ, ਪਰਸੋਂ 15 ਨੂੰ ਤਾਂ ਲਿਸਟ ਬਹੁਤ ਵੱਡੀ ਹੈ, ਤਿਆਰੀ ਕਰ ਲਓ ਭਾਈ। ਹੋਲੀ ਖੇਡਦੇ ਨੇ ਸਾਰੇ, ਐਤਕੀਂ ਹੋਲਾ ਮਹੱਲਾ ਖੇਡਣਾ ਆਪਣੇ ਸਾਰੇ
ਚਲੋ ਪ੍ਰਧਾਨ ਜੀ।
ਇਹ ਤਾਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫੋਨ ਕਰ ਦਿਓ।
ਭਰਪੂਰ ਸਿੰਘ ਦੀ ਤਾਂ ਬੱਚਤ ਰਹਿ ਗਈ, ਨਾਲ ਲੱਗਵੇਂ ਗਵਾਂਢੀਆਂ ਦੇ ਅਖੰਡ ਪਾਠ ਪ੍ਰਕਾਸ਼ ਹੋਣਾ, ਗੁਰਦੁਆਰਾ ਸਾਹਿਬ ਬੀੜ ਲੈਣ ਗਏ ਨੇ ਭਰਪੂਰ ਸਿੰਘ ਜੀ, ਤਾਂ ਉਹਨਾਂ ਦੀ ਬੱਚਤ ਰਹਿ ਗਈ ਗੁਰੂ ਮਹਾਰਾਜ ਦੀ ਹਜ਼ੂਰੀ ਕਰਕੇ, ਤੇ ਨਹੀਂ ਅੱਜ ਇੱਥੇ ਪਰੌਂਠੇ ਪਰੂਠੇ ਸਾਰਾ ਕੁਝ ਇੱਥੇ ਛਕਣਾ ਸੀਗਾ।
ਇੱਕ ਹੋਰ ਗੱਲ ਕਰਨੀ ਆ ਇੱਕ ਪ੍ਰਧਾਨ ਜੀ, ਜਿਹੜਾ ਵੀ ਕੋਈ ਪ੍ਰੋਬਲਮ ਹੈ ਕਿਸੇ ਨੂੰ, ਆਪਣੀ ਐਪਲੀਕੇਸ਼ਨ ਪ੍ਰਧਾਨ ਜੀ ਨੂੰ ਅੱਜ ਪਹੁੰਚਦੀ ਕਰ ਦੇ।
ਨਾ, ਲਿਖਤੀ ਰੂਪ ਚ ਵੀਡੀਓ।
ਲਿਖਤੀ ਰੂਪ ਚ ਜਾਂ ਬਕਾਇਦਾ ਮੈਸੇਜ ਬਣਾ ਕੇ, ਜੋ ਬਹੁਤੀ ਮਜਬੂਰੀ ਆ ਉਹਨੂੰ ਬਖਸ਼ਿਆ ਜਾਊਗਾ, ਨਹੀਂ ਬਖਸ਼ਿਆ ਕਿਸੇ ਨੂੰ ਨਹੀਂ ਜਾਣਾ।
ਠੀਕ ਹੈ। ਚਲੋ ਵਾਹ ਜੀ ਵਾਹ। ਚਲੋ ਫਿਰ ਅੱਜ ਦਾ ਟਾਰਗੇਟ ਤਾਂ ਆਪਣਾ ਪੂਰਾ ਹੋ ਗਿਆ। ਉਹ ਕਹਿੰਦੇ ਅਸੀਂ ਤਾਂ ਮੂਲੀਆਂ ਲੈ ਕੇ ਆਏ ਪਰੌਂਠੇ ਵਾਸਤੇ।
ਹਾਂਜੀ ਦੋਸਤੋ, ਮੂਲੀਆਂ ਵੀ ਨਾਲ ਹੀ ਚੱਕੀ ਫਿਰਦੇ ਆ ਗਰੁੱਪ ਵਾਲੇ। ਆਹ ਦੇਖੋ, ਕਹਿੰਦੇ ਮੂਲੀਆਂ ਵਾਲੇ ਪਰੌਂਠੇ ਖਾਣੇ ਆ ਭਰਪੂਰ ਸਿੰਘ ਦੇ ਘਰੇ। ਜੀ ਭਰਪੂਰ ਸਿੰਘ ਆ ਕੇ ਤਿਆਰ ਹੋਏ ਫਿਰਦੇ ਨੇ। ਮਹਾਰਾਜ ਦੇ ਸਰੂਪ ਲੈਣ ਗਏ ਸੀ, ਤਾਂ ਕਰਕੇ ਗਰੁੱਪ ਨੇ ਛੱਡ ਤੇ।
ਅੱਜ ਇੱਧਰ ਬਾਈ ਵੱਲੋਂ ਡਿਊਟੀ ਲਾਈ ਸੀ ਵੀ ਮਹਾਰਾਜ ਪ੍ਰਕਾਸ਼ ਕਰਾਉਣਾ, ਇਸ ਕਰਕੇ ਅਸੀਂ ਜਲਦੀ ਗਏ ਸੀ ਤੇ ਇਹ ਮਜਬੂਰੀ ਸੀ ਮੇਰੀ, ਹੋਰ ਕੋਈ ਮੈਂ ਜਾਣ ਬੁੱਝ
ਇਹ ਤਾਂ ਫਿਰ ਅੱਜ ਦੀ ਮਜਬੂਰੀ ਸੀ ਜੀ, ਇਹ ਤੋਂ ਪਹਿਲਾਂ ਕਈ ਦਿਨ ਹੋ ਗਏ ਹੁਣ ਬੰਦੇ ਨੂੰ।
ਚਲੋ ਕੋਈ ਨਹੀਂ, ਅੱਗੇ ਤੋਂ ਆਇਆ ਕਰਾਂਗੇ ਜਨਾਬ, ਹੁਣ ਗਲਤ, ਹੁਣ ਮਾਫੀ।
ਨਹੀਂ, ਐਂ ਕਰੋ ਵੀ ਮੂਲੀਆਂ ਮਾਲੀਆਂ ਲਿਆ ਕੇ ਰੱਖਿਓ, ਪਰੌਂਠੇ ਆਲੂ ਉਲੂ ਉਬਾਲ ਲਿਆ।
ਕੱਲ੍ਹ ਨੂੰ 5 ਕਿਲੋ ਦੁੱਧ ਵੱਧ ਮੰਗਾ ਲਿਓ।
ਸੋਨੂੰ ਜਿਹੜੀ ਸੋਨੂੰ ਬੱਚਤ ਰਹਿ ਗਈ ਹੈਗੀ, ਇਹਨਾਂ ਕਰਕੇ ਰਹਿ ਗਈ, ਆਪਣੇ ਸਰਦਾਰ ਕਰਮ ਸਿੰਘ ਕਰਕੇ।
ਅੱਜ ਮੈਨੂੰ ਮਾਫ ਕਰੋ।
ਹਾਂ, ਨਹੀਂ, ਉਹ ਕੋਈ ਨਹੀਂ, ਅਸੀਂ ਕਰਤਾ, ਪਰ ਮਾਫੀ ਦੇ ਯੋਗ ਨਹੀਂ ਸੀ ਤੁਸੀਂ, ਪਰੌਂਠੇ ਖਾਣੇ ਸੀਗੇ।
ਹੈਂ? ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਚਲੋ ਅੱਜ ਛੁੱਟੀ। ਚਲੋ, ਧੰਨਵਾਦ ਜੀ।
ਠੀਕ ਹੈ ਜੀ।
ਲੈ ਮਹਾਰਾਜ ਸਵਾਰੀ।
ਹਾਂਜੀ, ਹੁਣ ਕੱਲ੍ਹ ਲੰਗਰ ਦੱਸੋ।
ਕੱਲ੍ਹ ਤੋਂ ਗੈਰ ਹਾਜ਼ਰੀ ਨਾ ਹੋਵੇ ਜੀ।
ਮੈਂ ਕਿਹਾ ਜੀ, ਹੁਣੇ ਚੱਲ ਵੜਦੇ ਜੀ।
ਹੁਣ ਨਹੀਂ, ਕੱਲ੍ਹ ਨੂੰ।
ਧੰਨਵਾਦ।